ਤੂੰ ਕਿਸਾਨਾਂ ਦਾ ਵਿਰੋਧੀ, ਤੂੰ ਸਿੱਖਾਂ ਦਾ ਵਿਰੋਧੀ, ਤੂੰ ਖਾਲਸਿਆਂ ਦਾ ਵਿਰੋਧੀ, ਤੂੰ ਕੁਰਸੀ ਦਾ ਭੁੱਖਾ, ਬਸ ਗੱਲ ਖਤਮ ਹੀ ਆ। ਬੱਲੇ ਰਵਨੀਤ ਬਿੱਟੂ ਜੀ ਬੱਲੇ, ਕਿਆ ਬਾਤਾਂ ਤੁਹਾਡੀਆਂ। ਜੇਕਰ ਮਾੜੀ ਸੋਚ ਤੁਹਾਡੇ ਤੋਂ, ਮਤਲਬ ਤੁਸੀਂ ਟਿਊਸ਼ਨ ਦਿਓ ਮਾੜੀ ਸੋਚ ਦੀ, ਮੇਰੇ ਹਿਸਾਬ ਦੇ ਨਾਲ ਤੁਹਾਨੂੰ ਰਾਜਨੀਤੀ ਛੱਡ ਕੇ ਇੱਕ ਟਿਊਸ਼ਨ ਲੈਣੀ ਟਿਊਸ਼ਨ ਦੇਣੀ ਚਾਹੀਦੀ ਆ। ਟਿਊਸ਼ਨ ਜਿਹੜੀ ਦੇਣੀ ਚਾਹੀਦੀ ਆ ਉਹ ਮਾੜੀ ਸੋਚ ਦੀ ਦੇਣੀ ਚਾਹੀਦੀ ਆ, ਕਿਉਂਕਿ ਜਿੰਨੀ ਤੁਸੀਂ ਮਾੜੀ ਸੋਚ ਲਈ ਫਿਰਦੇ ਆ ਨਾ, ਖੌਰੇ ਕੋਈ ਐਡੀ ਮਾੜੀ ਸੋਚ ਵਾਲਾ ਸਾਨੂੰ ਇਨਸਾਨ ਲੀਡਰ ਮਿਲੂਗਾ। ਹੁਣ ਤੁਸੀਂ ਸੁਣ ਲਓ ਮੈਂ ਗੱਲਾਂ ਕੀ ਕਰਦਾ, ਇਹ ਆ ਸੁਣੋ।
ਮੁੱਖ ਮੰਤਰੀ ਹੁੰਦੇ ਮੈਨੂੰ ਨਹੀਂ ਲੱਗਦਾ। ਦੇਖੋ, ਚਰਨਜੀਤ ਚੰਨੀ ਜੀ ਤਾਂ ਇੱਕ ਐਸੇ ਮੁੱਖ ਮੰਤਰੀ ਨੇ ਜਿਹੜੇ ਮੁੱਖ ਮੰਤਰੀ ਹੁੰਦੇ ਮੈਨੂੰ ਨਹੀਂ ਲੱਗਦਾ ਕੋਈ ਹਾਰਿਆ ਹੋਵੇ।
ਆਹਾ
ਪਰ ਚਰਨਜੀਤ ਚੰਨੀ ਇੰਨੇ ਮਹਾਨ ਨੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ, ਜਿਹੜੇ ਮੁੱਖ ਮੰਤਰੀ ਹੁੰਦੇ ਦੋਨੋਂ ਸੀਟਾਂ ਤੋਂ ਹਾਰੇ, ਇੱਕ ਤੋਂ ਤਾਂ ਜ਼ਮਾਨਤ ਹੀ ਜ਼ਬਤ ਹੋਈ ਆ ਇਸੇ ਜ਼ਿਲ੍ਹੇ 'ਚ।
ਅੱਛਾ। ਹੂੰ ਅੱਛਾ,
ਮੈਨੂੰ
ਅੱਛਾ। ਪਹਿਲਾ ਨੰਬਰ ਤਾਂ ਮੈਂ ਇਹ ਕਰਾਂ, ਤੁਸੀਂ ਐਡੇ ਲੀਡਰ ਹੋ ਗਏ, ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਤੁਹਾਨੂੰ ਪਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ ਝਾੜੂ ਵਾਲਿਆਂ ਦਾ ਹਵਾ ਹਨੇਰੀ ਆਈ ਸੀ, ਉਸ ਹਨੇਰੀ ਦੇ ਵਿੱਚ ਵੱਡੇ ਵੱਡੇ ਬੋਰਡ ਡਿੱਗ ਪਏ, ਵੱਡੇ ਵੱਡੇ ਬੋਰਡ। ਚਰਨਜੀਤ ਚੰਨੀ ਤਿੰਨ ਮਹੀਨਿਆਂ ਦਾ ਮੁੱਖ ਮੰਤਰੀ, ਸਿਰਫ ਤੇ ਸਿਰਫ ਤਿੰਨ ਮਹੀਨਿਆਂ ਦਾ ਮੁੱਖ ਮੰਤਰੀ, ਤੇ ਜਿਹੜੇ ਪੱਚੀ ਪੱਚੀ ਸਾਲਾਂ ਦੇ ਮੁੱਖ ਮੰਤਰੀ ਸੀ ਉਹ ਬੋਰਡ ਮੁੱਢੋਂ ਪੱਟੇ ਗਏ। ਜਿਹੜੇ ਡਿਪਟੀ ਸੀਐਮ ਸੀ ਉਹ ਹਾਰ ਗਏ। ਪੰਜਾਬ ਦੇ ਲੋਕਾਂ ਨੇ ਉਦੋਂ ਪੰਜਾ ਨਹੀਂ ਵੇਖਿਆ, ਉਦੋਂ ਤੱਕੜੀ ਨਹੀਂ ਵੇਖੀ, ਉਦੋਂ ਫੁੱਲ ਨਹੀਂ ਵੇਖਿਆ, ਸਿਰਫ ਝਾੜੂ ਵੇਖਿਆ। ਤੇ ਤੁਹਾਨੂੰ ਹਲੇ ਤੱਕ ਇਹ ਚੀਜ਼ ਦਾ ਪਤਾ ਹੀ ਨਹੀਂ। ਚਲੋ ਗਾਂਹ ਤੁਹਾਡੀਆਂ ਗੱਲਾਂ ਸੁਣਦੇ ਫਿਰ ਜਵਾਬ ਦੇਣ।
ਲੱਗਦਾ ਜਿੱਥੇ ਉਹ ਬੋਲ ਰਹੇ ਸੀਗੇ ਨੇੜੇ ਤੇੜੇ, ਇਸ ਕਰਕੇ ਉਹ ਕੀ ਬੋਲਣਗੇ। ਤੇ ਦੂਜੀ ਗੱਲ ਮੈਂ ਚਰਨਜੀਤ ਚੰਨੀ ਜੀ ਨੂੰ
ਚਲੋ ਦੂਜੀ ਗੱਲ ਦਾ ਜਵਾਬ ਬਾਅਦ ਦਿੰਨੇ ਆ। ਰਹੀ ਗੱਲ ਚਰਨਜੀਤ ਚੰਨੀ ਆਪਦੀਆਂ ਦੋਨੋਂ ਸੀਟਾਂ ਤੋਂ ਹਾਰ ਗਏ, ਇੱਕ ਥਾਂ ਤੋਂ ਜ਼ਮਾਨਤ ਵੀ ਜ਼ਬਤ ਹੋ ਗਈ। ਤਾਂ ਫਿਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਗਿੱਦੜਬਾਹਾ ਤੋਂ ਚੱਲ ਕੇ ਕੋਈ ਵਿਅਕਤੀ ਤੁਹਾਡੀ ਪੁੱਠੀ ਛਾਲ ਲਵਾ ਦੇ, ਤੁਸੀਂ ਉਹਦਾ ਕੀ ਕਹੋਗੇ? ਮੈਨੂੰ ਇਹ ਸਮਝ ਨਹੀਂ ਆ ਰਹੀ, ਤੁਸੀਂ ਆਪਦੀ ਗੱਲ ਕਾਹਤੋਂ ਲੁਕੋ ਰਹੇ ਆ? ਇੱਕ ਹਾਰੇ ਹੋਏ ਨੂੰ ਮੰਤਰੀ ਬਣਾਤਾ, ਉਹ ਗੱਲ ਵੱਖਰੀ ਆ। ਇੱਕ ਸਿਆਣਿਆਂ ਦੀ ਕਹਾਵਤ ਸੀ, ਪਰ ਕਹਾਵਤ ਹੈ ਮਤਲਬ ਸ਼ੇਰ ਜਿਹਾ ਤਾਂ ਚੰਗਾ ਹੋ ਜਾਣਾ, ਪਰ ਮੈਂ ਗੱਲ ਇਹ ਕਹੂੰਗਾ, ਕਹਿੰਦਾ ਜਿੱਤ ਜਿੱਤ ਤਾਂ ਹਰ ਕੋਈ ਕਰਦਾ, ਹਰ ਕੇ ਵੇਖ ਸਰੀਰਾ। ਕਹਿੰਦਾ ਜਿੱਤ ਜਿੱਤ ਤਾਂ ਹਰ ਕੋਈ ਕਰਦਾ, ਹਰ ਕੇ ਵੇਖ ਸਰੀਰਾ, ਹਾਰੇ ਦਾ ਮੁੱਲ ਜਿੱਤੇ ਦਾ ਮੁੱਲ ਕੌਡੀ ਪੈਂਦਾ, ਹਾਰੇ ਦਾ ਮੁੱਲ ਹੀਰਾ। ਰਵਨੀਤ ਬਿੱਟੂ ਜਿਹਨੂੰ ਲੋਕਾਂ ਨੇ ਐਮਪੀ ਤੋਂ ਹਰਾਤਾ, ਐਮਪੀ ਤੋਂ ਹਰਾਉਣ ਤੋਂ ਬਾਅਦ ਹਾਰਿਆ ਇੱਕ, ਚਲੋ ਮੰਤਰੀ ਬਣ ਗਿਆ, ਪਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਤੇਰੇ ਬਰੋਬਰ ਹੀ ਬੈਠਾ ਨਾ। ਜੇ ਪੰਜਾਬ ਦੇ ਲੋਕਾਂ ਨੇ ਉਹਨਾਂ ਟਾਈਮਾਂ ਤੇ ਹਰਾਇਆ ਸੀ ਤਾਂ ਇੰਨੀ ਲੀਡ ਦੇ ਨਾਲ ਜਿੱਤਿਆ ਵੀ ਕੋਈ ਨਹੀਂ, ਫਿਰ ਤੇਰੇ ਬਰੋਬਰ ਹੀ ਬਿਠਾਇਆ। ਵੇਖ ਉੱਥੇ, ਵੇਖ ਉੱਥੇ ਚੰਗੀ ਤਰ੍ਹਾਂ ਵੇਖਿਆ ਕਰ, ਨਾ ਡਰਿਆ ਕਰ ਉਹਦੇ ਕੋਲ, ਕਿਉਂ ਡਰਦਾ? ਚਰਨਜੀਤ ਸਿੰਘ ਚੰਨੀ ਤੁਹਾਡੇ ਸਾਰੇ ਲੀਡਰਾਂ ਨਾਲੋਂ ਚੰਗਾ ਹੋਇਆ। ਕਿਉਂ ਹੋਇਆ? ਪੰਜਾਬ ਦਾ ਸਟੈਂਡ ਤਾਂ ਲੈ ਗਿਆ, ਪੰਜਾਬ ਦੇ ਮਗਰ ਖੜਤਾ ਗਿਆ। ਤੁਸੀਂ ਤੂੰ ਕਿਸਾਨਾਂ ਦਾ ਵਿਰੋਧੀ, ਤੂੰ ਸਿੱਖਾਂ ਦਾ ਵਿਰੋਧੀ, ਤੂੰ ਖਾਲਸਿਆਂ ਦਾ ਵਿਰੋਧੀ, ਤੂੰ ਕੁਰਸੀ ਦਾ ਭੁੱਖਾ, ਬਸ ਗੱਲ ਖਤਮ ਹੀ ਆ। ਮਾਫੀ ਚਾਹੁੰਨਾ, ਪਰ ਤੁਸੀਂ ਬੜੇ ਚੰਗੇ ਇਨਸਾਨ ਆ, ਮੈਂ ਤੁਹਾਡੀ ਇੱਜ਼ਤ ਵੀ ਬਹੁਤ ਕਰਦਾ। ਰਵਨੀਤ ਬਿੱਟੂ ਜੀ, ਤੁਹਾਡੀ ਇੱਜ਼ਤ ਵੀ ਬਹੁਤ ਕਰਦਾ, ਪਰ ਤੁਹਾਡੀਆਂ ਗੱਲਾਂ ਦੇ ਜਿਹੜੇ ਜਵਾਬ ਆ ਉਹ ਮੈਂ ਜ਼ਰੂਰ ਦੇਣੇ ਆ, ਇਹ ਮੇਰੀ ਬੇਨਤੀ ਆ। ਫੇਰ ਜਿਹੜਾ ਕਹਿ ਲੋ ਜਿਨ੍ਹਾਂ ਦੇ ਤੁਸੀਂ ਗੋਡੀ ਲਾ ਕੇ ਬੈਠੇ ਆ, ਫਰਕ ਚਰਨਜੀਤ ਚੰਨੀ ਤੇ ਤੁਹਾਡੇ 'ਚ ਇਹ ਫਰਕ ਆ, ਜਿਨ੍ਹਾਂ ਦੇ ਤੁਸੀਂ ਗੋਡੀ ਲਾ ਕੇ ਬੈਠੇ ਆ, ਤਿੰਨ ਮਹੀਨਿਆਂ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਕਿਸਾਨਾਂ ਪਿੱਛੇ ਅੱਖਾਂ ਵਿਖਾਤੀਆਂ ਸੀ, ਪੰਜਾਬ ਦੇ ਲੋਕਾਂ ਪਿੱਛੇ ਪੀਐਮ ਦੇ ਨਾਲ ਪੰਗਾ ਲੈ ਲਿਆ ਸੀ। ਤੇ ਫਰਕ ਇੰਨਾ ਕਿ ਤੁਸੀਂ ਲੋਕ ਕੁਰਸੀਆਂ ਦੇ ਸੋਚਦੇ ਆ, ਉਹਨੇ ਫਿਰ ਪੰਜਾਬ ਦੇ ਲੋਕਾਂ ਦਾ ਸੋਚ ਲਿਆ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਲੋਕਾਂ ਨੇ ਚੰਗੀ ਲੀਡ ਕੱਢ ਕੇ, ਮੈਂ ਕਹਿੰਦਾ ਇੰਨੀ ਲੀਡ ਡੀਜੇ ਵਾਲਿਆਂ ਦੀ ਲੰਮੀ ਨਹੀਂ ਹੁੰਦੀ ਜਿੰਨੀ ਉਹਦੀ ਵੋਟਾਂ ਦੀ ਸੀਗੀ, ਤੇ ਤੇਰੇ ਬਰੋਬਰ ਬਿਠਾਇਆ ਪਿਆ। ਅਸਲ ਦੇ ਵਿੱਚ ਤਾਂ ਇਹ ਜਿਹੜੀ ਹਾਰੀ ਹੋਈ ਸੀਟ ਤੇ ਹੁਣ ਤੁਹਾਨੂੰ ਭਲਾ ਉਹ ਮਿਨਿਸਟਰ ਵੀ ਬਣਾਤਾ ਉਹਨਾਂ ਨੇ, ਜੋ ਮਰਜ਼ੀ ਕਰਤਾ, ਪਰ ਐਡਾ ਮੈਂ ਕਹਿੰਦਾ ਦਬਦਬਾ ਨਹੀਂ ਹੁੰਦਾ ਜਿਹੜਾ ਇੱਕ ਜਿੱਤ ਕੇ ਜਾਣਾ ਯਾਰ, ਇਹ ਕਿਵੇਂ ਬੈਠਣਾ ਫਰਕ ਹੁੰਦਾ। ਹੁਣ ਗਾਂਹ ਦੀ ਗੱਲ ਸੁਣੋ ਤੁਸੀਂ।
ਬਹੁਤ ਵਾਰ ਸਮਝਾਇਆ, ਬਹੁਤ ਵਾਰ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਨਾ ਇਹੋ ਜਿਹੀਆਂ ਗੱਲਾਂ ਕਰੋ, ਕਿਉਂਕਿ ਤੁਸੀਂ ਉਹ ਵਿਚਾਰੇ ਸ਼ਰੀਫ ਆਦਮੀ ਨੀਟੂ ਸ਼ਟਰਾਂ ਵਾਲਿਆਂ ਦਾ ਤੁਸੀਂ ਨਾਂ ਲਿਆ, ਉਹਨਾਂ ਦਾ ਕੰਮ ਵੀ ਤੁਸੀਂ ਖੋਹ ਲਿਆ ਸੀ ਜਦੋਂ ਮੁੱਖ ਮੰਤਰੀ ਸੀ।
ਅੱਛਾ, ਆਹੋ ਆਹੋ, ਹਾਂਜੀ ਜੀ ਜੀ
ਆ ਮੈਂ ਤੁਹਾਨੂੰ ਦੋ ਤਿੰਨ ਇਹਨਾਂ ਦੀਆਂ ਗੱਲਾਂ ਦਿਖਾਉਣਾ ਵੀ ਤੁਸੀਂ ਹੈਰਾਨ ਹੋ ਜਾਓਗੇ।
ਜੀ,
ਇਹ ਨਾਲ ਆ ਚਰਨਜੀਤ ਚੰਨੀ ਜੀ ਇਹ ਆ ਸੱਪ ਫੜਦੇ ਆ।
ਵਾਹ ਜੀ ਵਾਹ।
ਦੂਜੀ ਚਲੋ ਛੱਡੋ, ਆ
ਨਹੀਂ ਹੁਣ ਇੱਕ ਸੱਪ ਤੇ ਦੂਜੀ ਨਹੀਂ ਛੱਡੋ, ਪਹਿਲਾਂ ਸੱਪ ਤੇ ਆਈਏ। ਇਹ ਸੱਪ ਤਾਂ ਫੜਦੇ ਆ, ਲੋਕਾਂ ਨੇ ਪਹਿਲਾਂ ਬਣਾਏ ਸੀ ਮੁੱਖ ਮੰਤਰੀ, ਹੁਣ ਬਣਾਇਆ ਸਪੇਰਾ, ਹੁਣ ਸਪੇਰਾ ਮੁੱਖ ਮੰਤਰੀ ਬਣਾਉਣਾ। ਇਹ ਜਿਹੜੇ ਸੱਪ ਸਾਡੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਪਾਲੇ ਆ, ਕਿਸਾਨਾਂ ਨੂੰ ਡੰਗ ਮਾਰਦੇ ਆ, ਸਿੱਖਾਂ ਨੂੰ ਡੰਗ ਮਾਰਦੇ ਆ, ਮਜ਼ਦੂਰਾਂ ਨੂੰ ਡੰਗ ਮਾਰਦੇ ਆ, ਇਹ ਅਸਲ ਦੇ ਵਿੱਚ ਚਰਨਜੀਤ ਚੰਨੀ ਨੇ ਤੁਹਾਡੇ ਵਰਗੇ ਸੱਪ ਫੜਨੇ ਆ। ਇਹ ਬਸ ਵੇਖੀ ਚੱਲ ਬਣਦਾ ਕੀ, ਅੱਗੋਂ ਵੇਖੀ ਚੱਲ ਲੈ, ਇਹ ਵੇਖੀ ਚੱਲੋ।
ਆ ਜਿਹੜਾ ਚਰਨਜੀਤ ਚੰਨੀ ਜੀ ਦਾ ਸਭ ਤੋਂ ਵੱਡਾ ਕਾਰਨਾਮਾ ਹੈ ਜਿਹੜਾ ਮੈਂ ਦੇਖ ਰਿਹਾ ਸੀ ਵੀ ਸਭ ਤੋਂ ਪਹਿਲਾਂ ਤਾਂ ਉਹ ਟ੍ਰੇਨਡ ਨੇ, ਉਹਨਾਂ ਦਾ ਟ੍ਰੇਡਮਾਰਕ ਦੇਖੋ ਕੀ ਆ।
ਆਪ ਜਿਹੜੀ ਮਾੜੀ ਸੋਚ ਵੇਖਿਆ ਜੀ। ਵਾਹ ਵਾਹ,
ਟ੍ਰੇਡਮਾਰਕ ਦੇਖੋ ਚਰਨਜੀਤ ਚੰਨੀ ਜੀ ਕੀ ਹਰਕਤਾਂ ਕਰਦੇ ਆ ਮੰਤਰੀ ਤੇ ਮੁੱਖ ਮੰਤਰੀ ਹੋ ਕੇ। ਇਹ ਮਸ਼ਹੂਰ ਹੋਇਆ ਸੀ, ਉਹਨਾਂ ਦਾ ਹਰ ਜਗ੍ਹਾ ਪੋਸਟਰ ਲੱਗੇ ਸੀ ਕੰਧਾਂ ਤੇ।
ਇਹ ਪੋਸਟਰ ਕਿਹੜਾ ਸੀ ਹੁਣ ਸੁਣ ਹੀ ਲਓ ਪੰਜਾਬ ਦੇ ਲੋਕੋ, ਇੰਨੀ ਕੁ ਤਾਂ ਆਪਾਂ ਨੂੰ ਸੋਚ ਰੱਖਣੀ ਪੈਣੀ ਆ। ਚਰਨਜੀਤ ਸਿੰਘ ਚੰਨੀ ਦਾ ਇੱਕ ਕੁੜੀ ਆ, ਉਹਦੇ ਐ ਹੱਥ ਰੱਖਿਆ ਢੂਈ ਤੇ, ਮਤਲਬ ਪਿੱਛੇ ਇਸ ਤਰ੍ਹਾਂ, ਉਹ ਕਿਸੇ ਨੇ ਗੋਲ ਮਾਰਕ ਕਰਤਾ। ਹੁਣ ਬੇਟਾ ਹੱਥ ਕਰੀ ਅੱਗੇ ਆ, ਇੱਧਰਲਾ ਕਰੀ ਆਪਦਾ, ਇੱਥੇ ਕੈਮਰੇ ਅੱਗੇ ਕਰ, ਆਹੀ ਕਰ। ਇਹ ਆ ਜਿਵੇਂ ਆਪਾਂ ਕਿਸੇ ਨੂੰ ਇਸ਼ਾਰਾ ਨਹੀਂ ਕਰਦੇ ਹੁੰਦੇ, ਜਿਵੇਂ ਇਸ ਤਰ੍ਹਾਂ ਇਹ ਕਿਸੇ, ਜਦੋਂ ਮੈਂ ਵੋਟਾਂ 'ਚ ਉੱਠਦਾ, ਜਦੋਂ ਖੜਦਾ, ਐਮਐਲਏ ਦੀ ਚੋਣ ਲੜਦਾ, ਐਮਪੀ ਦੀ ਚੋਣ ਲੜਦਾ, ਉਸ ਟਾਈਮ ਤੇ ਕੁਝ ਇਹੋ ਜਿਹੇ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਮੈਂ ਮੂੰਹ ਤੇ ਨਹੀਂ ਕਹਿ ਦਿੰਦਾ ਕਿ ਵੀ ਮੈਨੂੰ ਵੋਟ ਪਾਓ ਜੇ, ਫਿਰ ਮੈਂ ਉਹਨਾਂ ਨਾਲ ਹੱਥ ਮਿਲਾ ਕੇ ਨਾ ਤੇ ਉਹਨਾਂ ਦੇ ਐਂ ਕਰਦਾ ਮੈਂ। ਹੋ ਸਕਦਾ ਉਹ ਧੀ ਭੈਣ ਨੂੰ ਕੋਈ ਕੰਮ ਹੋਵੇ ਤੇ ਚਰਨਜੀਤ ਸਿੰਘ ਚੰਨੀ ਨੇ ਕਹਿਤਾ ਹੋਵੇ ਬੇਫਿਕਰ ਰਹੋ ਬੇਟਾ, ਪਰ ਹੁਣ ਸੋਚਣ ਵਾਲੇ ਨੇ ਤਾਂ ਜੋ ਮਰਜ਼ੀ ਸੋਚੀ ਜਾਓ। ਜੇ ਆਪਾਂ ਪਹਿਲੀ ਗੱਲ ਤਾਂ ਲੀਡਰਾਂ ਦੇ ਸੌ ਇਸ਼ਾਰੇ ਹੁੰਦੇ ਆ, ਜ਼ਰੂਰੀ ਥੋੜਾ ਗਲਤੀ ਹੋਣਗੇ। ਤੇ ਜੇਕਰ ਮਾੜੇ ਕਿਰਦਾਰ ਦੇ ਬੰਦੇ, ਯਾਦ ਰੱਖੋ ਜਿਹੜੇ ਮਾੜੇ ਕਿਰਦਾਰ ਦੇ ਬੰਦੇ ਹੁੰਦੇ ਨਾ, ਉਹ ਛੇਤੀ ਕਿਤੇ ਮਹੱਲਿਆਂ ਚੋਂ ਬਾਹਰ ਨਹੀਂ ਨਿਕਲਦੇ, ਤਾਂ ਫਿਰ ਵੀ ਪੰਜਾਬ ਚ ਆਇਆ ਫਿਰਦਾ। ਤੇ ਬਾਕੀ ਜੇਕਰ ਇੱਥੇ ਤੁਸੀਂ ਕਹਿੰਦੇ ਆ ਤਾਂ ਅਸੀਂ ਕਹੀਏ ਕਿ ਤੁਹਾਨੂੰ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ, ਪਰ ਇੱਥੇ ਤੁਹਾਨੂੰ ਮਾੜੀ ਮੋਟੀ ਗੱਲ ਰੱਖਣੀ ਪੈਣੀ ਆ। ਅੱਗੋਂ ਹੁਣ ਐਸਸੀ ਸਮਾਜ ਵਾਲਿਓ ਕਾਇਮ ਹੋ ਜਾਓ, ਐਸਸੀ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਦਾ ਕਾਇਮ ਹੋ ਜਾਓ। ਹੁਣ ਇਹ ਗੱਲ ਚਰਨਜੀਤ ਸਿੰਘ ਚੰਨੀ ਦੀ ਨਹੀਂ ਆਉਣੀ ਅੱਗੋਂ, ਇਹ ਗੱਲ ਆਉਣੀ ਆ ਤੁਹਾਡੀ। ਵੇਖੀ ਚੱਲੋ ਜੀ, ਹੁਣ ਪੁਆਇੰਟ ਤੁਸੀਂ ਫੜਨਾ।
ਵੀ ਉਹ ਕਿਸ ਤਰੀਕੇ ਨਾਲ ਬੱਚਿਆਂ ਦੇ
ਤੇ ਮੇਰਾ ਵੀਰ ਕੋਈ ਵੀ ਕੋਈ ਵੀ ਸਮਾਜ ਇਸ ਗੱਲ ਦਾ ਗੁੱਸਾ ਨਾ ਕਰੋ ਜੀ।
ਸਕੂਲਾਂ 'ਚ ਜਾ ਕੇ ਉਹ ਕੀ ਹਰਕਤਾਂ ਕਰਦੇ ਆ, ਉਹ ਸੂਬਿਆਂ ਨੇ ਇਕੱਠੇ ਹੋ ਕੇ ਇਸ ਤਰੀਕੇ ਆਈਏਐਸ ਆਫੀਸਰ ਦੀ ਮੁੱਖ ਮੰਤਰੀ ਆਪ ਤੇ ਆਈਏਐਸ ਆਫੀਸਰ ਨਾਲ ਵੀ ਇਹੋ ਜਿਹੀਆਂ ਹਰਕਤਾਂ ਕਰਦੇ ਸੀ ਉਸ ਵੇਲੇ ਕਿ ਇਹ ਤਾਂ ਲੋਕ ਐਸੇ ਨੇ, ਇਹ ਤਾਂ ਕਿਸੇ ਘਰ 'ਚ ਵੜਨ ਵਾਲੇ ਨਹੀਂਗੇ, ਕਿਸੇ ਸਮਾਜ 'ਚ।
ਵਾਹ ਜੀ ਵਾਹ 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 ਵਾਹ। ਨੋਟ ਨੋਟ ਕਰੋ ਪੰਜਾਬ ਦੇ ਲੋਕੋ, ਇਹ ਲੋਕ ਇਹੋ ਜਿਹੇ, ਇਹ ਤਾਂ ਘਰਾਂ 'ਚ ਵਾੜਨ ਵਾਲੇ ਨਹੀਂ। ਇਹ ਕਹਿ ਸਕਦਾ ਸੀ ਚਰਨਜੀਤ ਸਿੰਘ ਚੰਨੀ ਇਹੋ ਜਿਹਾ ਕਿ ਇਹ ਘਰਾਂ 'ਚ ਵਾੜਨ ਵਾਲਾ ਨਹੀਂਗਾ, ਸਾਨੂੰ ਕੋਈ ਗੁੱਸਾ ਨਹੀਂ ਸੀ। ਇਹ ਤਾਂ ਇਹੋ ਜਿਹੇ ਲੋਕ ਆ, ਇਹ ਤਾਂ ਘਰਾਂ 'ਚ ਵਾੜਨ ਵਾਲੇ ਨਹੀਂਗੇ। ਕਹਿਣ ਤੋਂ ਭਾਵ ਐਸਸੀ ਲੋਕ। ਤੁਸੀਂ ਮੇਰੀ ਗੱਲ ਸੁਣੋ, ਮੈਂ ਕਹਿੰਨਾ ਚਰਨਜੀਤ ਸਿੰਘ ਚੰਨੀ ਜੋ ਮਰਜ਼ੀ ਹੋਵੇ, ਮੈਂ ਇੱਥੇ ਇਹ ਗੱਲ ਕਹਿਣਾ ਕਿ ਭਾਈ ਸਾਹਿਬ ਜਿਹੜੀ ਗੱਲ ਸੱਚ ਆ ਉਹ ਸੱਚ ਆ। ਜੇਕਰ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਲੋਕਾਂ ਵਾਸਤੇ ਖੜ ਜਾਂਦਾ, ਕਿਸਾਨਾਂ ਵਾਸਤੇ ਖੜ ਜਾਂਦਾ, ਤੇ ਮੇਰਾ ਫਰਜ਼ ਬਣਦਾ ਸਾਰੇ ਪੰਜਾਬ ਦੇ ਲੋਕਾਂ ਦਾ ਖੜ। ਭਾਨੇ ਸਿੱਧੂ ਨੇ ਪਿੰਡ ਆਉਣ ਤੋਂ ਰੋਕਿਆ ਸੀ, ਭਾਨੇ ਸਿੱਧੂ ਦੇ ਵਾਸਤੇ ਗਿਆ, ਉਦੋਂ ਰਵਨੀਤ ਬਿੱਟੂ ਨਹੀਂ ਬੋਲਿਆ। ਚਲੋ ਛੱਡੋ ਗੱਲ। ਹੁਣ ਮੈਂ ਇੱਕ ਗੱਲ ਕਹਿਣਾ ਕਿ ਤੁਸੀਂ ਅਸੀਂ ਲੋਕ ਤਾਂ ਨਹੀਂ ਘਰਾਂ 'ਚ ਵਾੜਨ ਵਾਲੇ, ਠੀਕ ਆ, ਚਲੋ ਮੰਨ ਲੈਨੇ ਆ ਮਾੜੀ ਕਿਸਮਤ ਆ, ਪਰ ਰਾਜਾ ਜੀ ਰਵਨੀਤ ਬਿੱਟੂ ਜੀ, ਰਾਜਾ ਰਵਨੀਤ ਬਿੱਟੂ ਜੀ, ਮਹਾਰਾਜਾ ਰਵਨੀਤ ਬਿੱਟੂ ਜੀ, ਮਹਾਨ ਆਦਮੀ ਜੀ, ਤੁਹਾਨੂੰ ਤਾਂ ਲੋਕਾਂ ਨੇ ਪੰਜਾਬ ਦੇ ਵਿੱਚ ਵਾੜਿਆ, ਤੁਹਾਨੂੰ ਰਾਜਨੀਤੀ ਦੇ ਵਿੱਚ ਵਾੜਿਆ, ਤੁਹਾਨੂੰ ਅਹੁਦੇ ਦਿੱਤੇ, ਤੁਸੀਂ ਪੰਜਾਬ ਦਾ ਘਾਣ ਕੀਤਾ। ਅਸਲ ਦੇ ਵਿੱਚ ਪੰਜਾਬ ਦੇ ਵਿੱਚ ਵਾੜਨ ਵਾਲੇ ਤੁਸੀਂ ਨਹੀਂ ਗਏ। ਤੁਸੀਂ ਉਹਨਾਂ ਨੂੰ ਕਿਉਂ ਕਹਿੰਦੇ ਆ ਤੁਹਾਨੂੰ ਪੰਜਾਬ 'ਚ ਨਹੀਂ ਆਉਣਾ ਚਾਹੀਦਾ? ਤੁਸੀਂ ਪੰਜਾਬ ਵਾਸਤੇ ਅੱਜ ਤੱਕ ਕੀਤਾ ਕੱਖ ਨਹੀਂ। ਤੁਸੀਂ ਸਿਰਫ ਜਿਹੜਾ ਤੁਹਾਨੂੰ ਕੁਰਸੀ ਵਿਖਾਊਗਾ, ਤੁਸੀਂ ਉਹਦੀ ਗੋਡਣੀ ਨਾਲ ਲੱਗੋਗੇ। ਹੁਣ ਚਰਨਜੀਤ ਸਿੰਘ ਚੰਨੀ ਦਾ ਰੌਲਾ ਕੀ ਆ ਕਿ ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਦੀ ਮੰਗ ਆ ਕਿ ਕਾਂਗਰਸ ਆਵੇ ਤਾਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਆਵੇ। ਹੁਣ ਰਵਨੀਤ ਬਿੱਟੂ ਵਰਗਿਆਂ ਦੀ ਸੋਚ ਇਹ ਆ ਕਿ ਅਸੀਂ ਮੁੱਖ ਮੰਤਰੀ ਬਣੀਏ। ਹੋਰ ਕਈ ਲੀਡਰਾਂ ਦੀ ਇਹ ਸੋਚ ਆ ਕਿ ਅਸੀਂ ਮੁੱਖ ਮੰਤਰੀ ਬਣੀਏ। ਰਾਜੇ ਵੜਿੰਗ ਦੀ ਵੀ ਸੋਚ ਇਹੀ ਸੀ, ਤਾਂ ਤੋਂ ਉਹਦੀ ਪੋਸਟਰਾਂ 'ਚ ਫੋਟੋ ਨਹੀਂ ਲਾਉਂਦਾ ਸੀ। ਪਰ ਯਾਰ ਤੁਹਾਡੇ ਸੁਭਾਅ ਤੇ ਉਹਦੇ ਸੁਭਾਅ ਦਾ ਫਰਕ ਆ ਪੰਜਾਬ ਦੇ ਲੋਕਾਂ ਦੇ ਮਾਇਨਿਆਂ ਦਾ। ਤੁਸੀਂ ਅੱਜ ਤੱਕ ਕਿਸੇ ਕਿਸਾਨ ਦੇ ਨਾਲ ਨਹੀਂ ਖੜੇ, ਕਿਸੇ ਮਜ਼ਦੂਰ ਦੇ ਨਾਲ ਨਹੀਂ ਖੜੇ, ਤੇ ਉਹ ਭਾਈ ਸਾਹਿਬ ਖੜ ਗਿਆ ਤੇ ਲੋਕ ਉਹਨੂੰ ਚਾਹੁੰਦੇ ਆ, ਲੋਕ ਕਹਿੰਦੇ ਆ ਕਿ ਮੁੱਖ ਮੰਤਰੀ ਆਵੇ ਚਰਨਜੀਤ ਸਿੰਘ ਚੰਨੀ। ਪਰ ਤੁਹਾਨੂੰ ਇਸ ਗੱਲ ਦਾ ਗੁੱਸਾ, ਇਸ ਕਰਕੇ ਰਵਨੀਤ ਬਿੱਟੂ ਨੇ ਪਾਰਟੀ ਛੱਡਤੀ, ਇਸ ਕਰਕੇ ਰਵਨੀਤ ਬਿੱਟੂ ਨੇ ਪਾਰਟੀ ਛੱਡਤੀ। ਹਾਰਿਆ ਹੋਇਆ ਐਮਪੀ, ਕੋਈ ਗੱਲ ਨਹੀਂ, ਹਾਰਿਆ ਮੈਂ ਵੀ ਹਾਂ, ਐਮਪੀ ਵੀ ਹਾਰਿਆ, ਐਮਐਲਏ ਵੀ ਹਾਰਿਆ। ਪਰ ਗੱਲ ਇਹ ਯਾਦ ਰੱਖੋ ਕਿ ਜ਼ਰੂਰੀ ਨਹੀਂ ਹੁਣ ਜੇ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਵੱਲ ਝਾਕਦੇ ਆ ਹਮੇਸ਼ਾ, ਕਈ ਲੀਡਰ ਉਹਨਾਂ ਨੇ ਪੰਜਾਬ ਦੇ ਲੋਕਾਂ ਵੱਲ ਨਹੀਂ ਝਾਕਿਆ। ਜਿਸ ਦਿਨ ਉਹ ਪੰਜਾਬ ਦੇ ਲੋਕਾਂ ਵੱਲ ਝਾਕ ਪੈਣਗੇ ਨਾ, ਪੰਜਾਬ ਦੇ ਲੋਕ ਇਹੋ ਜਿਹੇ ਆ, ਉਹ ਇਹੋ ਜਿਹੀਆਂ ਵੀਹ ਕੁਰਸੀਆਂ ਇਕੱਠੀਆਂ ਕਰਕੇ ਤੁਹਾਡੇ ਕੋਲ ਰੱਖ ਦੇਣਗੇ ਕਿ ਆ ਬਹਿ ਮੁੱਖ ਮੰਤਰੀ ਤੇ, ਜਿਵੇਂ ਚਰਨਜੀਤ ਚੰਨੀ ਨੂੰ ਡਾਹ ਕੇ ਦੇਤੀ ਇਹ ਕੁਰਸੀ। ਹੁਣ ਤੁਸੀਂ ਭੱਜੇ ਫਿਰਦੇ ਆ ਕਿ ਕਾਂਗਰਸ ਆਉਣੀ ਆ, ਕਾਂਗਰਸ ਜਿੱਤੂ ਤਾਂ ਜੇ ਚੰਨੀ ਮੁੱਖ ਮੰਤਰੀ ਲਾਉਂਗੇ, ਨਹੀਂ ਤਾਂ ਫਿਰ ਹਾਰ ਜੂ, ਕੀ ਫਾਇਦਾ। ਪਰ ਰਵਨੀਤ ਬਿੱਟੂ ਜੀ ਕੋਈ ਗੱਲ ਨਹੀਂ, ਪਿੰਡ ਮਰ ਜੂ, ਤੁਹਾਨੂੰ ਨੰਬਰਦਾਰੀ ਨਹੀਂ ਮਿਲਣੀ। ਤੇਰੇ ਮਨ ਦੇ ਵਿੱਚ ਇਹ ਆ ਕਿ ਕਿਤੇ ਤੈਨੂੰ ਮੁੱਖ ਮੰਤਰੀ ਲਾਉਣਗੇ, ਉਹਨਾਂ ਨੇ ਕਦੇ ਤੈਨੂੰ ਮੁੱਖ ਮੰਤਰੀ ਨਹੀਂ ਲਾਉਣਾ। ਬੀਜੇਪੀ ਵਾਲਿਆਂ ਨੇ ਗੱਲ ਯਾਦ ਰੱਖਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਵਨੀਤ ਬਿੱਟੂ ਜੀ ਗੁੱਸਾ ਨਾ ਕਰਿਆ ਜੇ ਤੁਸੀਂ। ਆ ਐ ਜਦੋਂ ਨੂਨ ਲਾਇਆ ਨਾ ਕਿ ਇਹ ਲੋਕ ਘਰਾਂ 'ਚ ਵਾੜਨ ਵਾਲੇ ਨਹੀਂ ਗੇ, ਇਹਨਾਂ ਲੋਕਾਂ ਦਾ ਸਿਦਕ ਬਹੁਤ ਤਗੜਾ ਹੁੰਦਾ, ਯਾਦ ਰੱਖਿਆ ਜੀ, ਤੁਹਾਡੇ ਨਾਲੋਂ ਜ਼ਿਆਦਾ ਇਮਾਨਦਾਰ ਹੁੰਦੇ ਆ। ਤੁਸੀਂ ਚਰਨਜੀਤ ਚੰਨੀ ਨੂੰ ਕਹਿੰਦੇ ਕਿ ਘਰੇ ਵਾੜਨ ਵਾਲਾ ਨਹੀਂ, ਸਾਨੂੰ ਕੋਈ ਦੁੱਖ ਨਹੀਂ ਸੀ। ਕੀ ਕਿਹਾ? ਇਹ ਲੋਕ ਘਰਾਂ 'ਚ ਵਾੜਨ ਵਾਲੇ ਨਹੀਂ ਗੇ। ਵਾਹ ਯਾਰ ਕਿਆ ਸੋਚ, ਸਦਕੇ ਜਾਈਏ। ਚਲੋ ਛੱਡੋ ਤੁਸੀਂ, ਤੁਹਾਡੇ ਅੱਗੇ ਕੀ ਮੱਥਾ ਮਾਰਨਾ। ਬੱਲੇ ਰਵਨੀਤ ਬਿੱਟੂ ਜੀ ਬੱਲੇ, ਕਿਆ ਬਾਤਾਂ ਤੁਹਾਡੀਆਂ। ਜੇਕਰ ਮਾੜੀ ਸੋਚ ਤੁਹਾਡੇ ਤੋਂ, ਮਤਲਬ ਤੁਸੀਂ ਟਿਊਸ਼ਨ ਦਿਓ ਮਾੜੀ ਸੋਚ ਦੀ। ਮੇਰੇ ਹਿਸਾਬ ਦੇ ਨਾਲ ਤੁਹਾਨੂੰ ਰਾਜਨੀਤੀ ਛੱਡ ਕੇ ਇੱਕ ਟਿਊਸ਼ਨ ਲੈਣੀ ਟਿਊਸ਼ਨ ਦੇਣੀ ਚਾਹੀਦੀ ਆ। ਟਿਊਸ਼ਨ ਜਿਹੜੀ ਦੇਣੀ ਚਾਹੀਦੀ ਆ, ਉਹ ਮਾੜੀ ਸੋਚ ਦੀ ਦੇਣੀ ਚਾਹੀਦੀ ਆ, ਕਿਉਂਕਿ ਜਿੰਨੀ ਤੁਸੀਂ ਮਾੜੀ ਸੋਚ ਲਈ ਫਿਰਦੇ ਆ ਨਾ, ਖੌਰੇ ਕੋਈ ਐਡੀ ਮਾੜੀ ਸੋਚ ਵਾਲਾ ਸਾਨੂੰ ਇਨਸਾਨ ਲੀਡਰ ਮਿਲੂਗਾ। ਹੁਣ ਤੁਸੀਂ ਸੁਣ ਲਓ ਮੈਂ ਗੱਲਾਂ ਕੀ ਕਰਦਾ, ਇਹ ਆ ਸੁਣੋ।
ਮੁੱਖ ਮੰਤਰੀ ਹੁੰਦੇ ਮੈਨੂੰ ਨਹੀਂ ਲੱਗਦਾ। ਦੇਖੋ, ਚਰਨਜੀਤ ਚੰਨੀ ਜੀ ਤਾਂ ਇੱਕ ਐਸੇ ਮੁੱਖ ਮੰਤਰੀ ਨੇ ਜਿਹੜੇ ਮੁੱਖ ਮੰਤਰੀ ਹੁੰਦੇ ਮੈਨੂੰ ਨਹੀਂ ਲੱਗਦਾ ਕੋਈ ਹਾਰਿਆ ਹੋਵੇ।
ਆਹਾ
ਪਰ ਚਰਨਜੀਤ ਚੰਨੀ ਇੰਨੇ ਮਹਾਨ ਨੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ, ਜਿਹੜੇ ਮੁੱਖ ਮੰਤਰੀ ਹੁੰਦੇ ਦੋਨੋਂ ਸੀਟਾਂ ਤੋਂ ਹਾਰੇ, ਇੱਕ ਤੋਂ ਤਾਂ ਜ਼ਮਾਨਤ ਹੀ ਜ਼ਬਤ ਹੋਈ ਆ ਇਸੇ ਜ਼ਿਲ੍ਹੇ 'ਚ।
ਅੱਛਾ, ਹੂੰ, ਅੱਛਾ,
ਮੈਨੂੰ
ਅੱਛਾ। ਪਹਿਲਾ ਨੰਬਰ ਤਾਂ ਮੈਂ ਇਹ ਕਰਾਂ, ਤੁਸੀਂ ਐਡੇ ਲੀਡਰ ਹੋ ਗਏ, ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਤੁਹਾਨੂੰ ਪਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ ਝਾੜੂ ਵਾਲਿਆਂ ਦਾ ਹਵਾ ਹਨੇਰੀ ਆਈ ਸੀ, ਉਸ ਹਨੇਰੀ ਦੇ ਵਿੱਚ ਵੱਡੇ ਵੱਡੇ ਬੋਰਡ ਡਿੱਗ ਪਏ, ਵੱਡੇ ਵੱਡੇ ਬੋਰਡ। ਚਰਨਜੀਤ ਚੰਨੀ ਤਿੰਨ ਮਹੀਨਿਆਂ ਦਾ ਮੁੱਖ ਮੰਤਰੀ, ਸਿਰਫ ਤੇ ਸਿਰਫ ਤਿੰਨ ਮਹੀਨਿਆਂ ਦਾ ਮੁੱਖ ਮੰਤਰੀ, ਤੇ ਜਿਹੜੇ ਪੱਚੀ ਪੱਚੀ ਸਾਲਾਂ ਦੇ ਮੁੱਖ ਮੰਤਰੀ ਸੀ ਉਹ ਬੋਰਡ ਮੁੱਢੋਂ ਪੱਟੇ ਗਏ। ਜਿਹੜੇ ਡਿਪਟੀ ਸੀਐਮ ਸੀ ਉਹ ਹਾਰ ਗਏ। ਪੰਜਾਬ ਦੇ ਲੋਕਾਂ ਨੇ ਉਦੋਂ ਪੰਜਾ ਨਹੀਂ ਵੇਖਿਆ, ਉਦੋਂ ਤੱਕੜੀ ਨਹੀਂ ਵੇਖੀ, ਉਦੋਂ ਫੁੱਲ ਨਹੀਂ ਵੇਖਿਆ, ਸਿਰਫ ਝਾੜੂ ਵੇਖਿਆ। ਤੇ ਤੁਹਾਨੂੰ ਹਲੇ ਤੱਕ ਇਹ ਚੀਜ਼ ਦਾ ਪਤਾ ਹੀ ਨਹੀਂ। ਚਲੋ ਗਾਂਹ ਤੁਹਾਡੀਆਂ ਗੱਲਾਂ ਸੁਣਦੇ ਫਿਰ ਜਵਾਬ ਦੇਣ।
ਲੱਗਦਾ ਜਿੱਥੇ ਉਹ ਬੋਲ ਰਹੇ ਸੀਗੇ ਨੇੜੇ ਤੇੜੇ, ਇਸ ਕਰਕੇ ਉਹ ਕੀ ਬੋਲਣਗੇ। ਤੇ ਦੂਜੀ ਗੱਲ ਮੈਂ ਚਰਨਜੀਤ ਚੰਨੀ ਜੀ ਨੂੰ,
ਚਲੋ ਦੂਜੀ ਗੱਲ ਦਾ ਜਵਾਬ ਬਾਅਦ ਦਿੰਨੇ ਆ। ਰਹੀ ਗੱਲ, ਚਰਨਜੀਤ ਚੰਨੀ ਆਪਦੀਆਂ ਦੋਨੋਂ ਸੀਟਾਂ ਤੋਂ ਹਾਰ ਗਏ, ਇੱਕ ਥਾਂ ਤੋਂ ਜ਼ਮਾਨਤ ਵੀ ਜ਼ਬਤ ਹੋ ਗਈ। ਤਾਂ ਫਿਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਗਿੱਦੜਬਾਹਾ ਤੋਂ ਚੱਲ ਕੇ ਕੋਈ ਵਿਅਕਤੀ ਤੁਹਾਡੀ ਪੁੱਠੀ ਛਾਲ ਲਵਾ ਦੇ, ਤੁਸੀਂ ਉਹਦਾ ਕੀ ਕਹੋਗੇ? ਮੈਨੂੰ ਇਹ ਸਮਝ ਨਹੀਂ ਆ ਰਹੀ, ਤੁਸੀਂ ਆਪਦੀ ਗੱਲ ਕਾਹਤੋਂ ਲੁਕੋ ਰਹੇ ਆ? ਇੱਕ ਹਾਰੇ ਹੋਏ ਨੂੰ ਮੰਤਰੀ ਬਣਾਤਾ, ਉਹ ਗੱਲ ਵੱਖਰੀ ਆ। ਇੱਕ ਸਿਆਣਿਆਂ ਦੀ ਕਹਾਵਤ ਸੀ, ਪਰ ਕਹਾਵਤ ਹੈ ਮਤਲਬ ਸ਼ੇਰ ਜਿਹਾ ਤਾਂ ਚੰਗਾ ਹੋ ਜਾਣਾ, ਪਰ ਮੈਂ ਗੱਲ ਇਹ ਕਹੂੰਗਾ, ਕਹਿੰਦਾ ਜਿੱਤ ਜਿੱਤ ਤਾਂ ਹਰ ਕੋਈ ਕਰਦਾ, ਹਰ ਕੇ ਵੇਖ ਸਰੀਰਾ। ਕਹਿੰਦਾ ਜਿੱਤ ਜਿੱਤ ਤਾਂ ਹਰ ਕੋਈ ਕਰਦਾ, ਹਰ ਕੇ ਵੇਖ ਸਰੀਰਾ, ਹਾਰੇ ਦਾ ਮੁੱਲ ਜਿੱਤੇ ਦਾ ਮੁੱਲ ਕੌਡੀ ਪੈਂਦਾ, ਹਾਰੇ ਦਾ ਮੁੱਲ ਹੀਰਾ। ਰਵਨੀਤ ਬਿੱਟੂ ਜਿਹਨੂੰ ਲੋਕਾਂ ਨੇ ਐਮਪੀ ਤੋਂ ਹਰਾਤਾ, ਐਮਪੀ ਤੋਂ ਹਰਾਉਣ ਤੋਂ ਬਾਅਦ ਹਾਰਿਆ ਇੱਕ, ਚਲੋ ਮੰਤਰੀ ਬਣ ਗਿਆ, ਪਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਤੇਰੇ ਬਰੋਬਰ ਹੀ ਬੈਠਾ ਨਾ। ਜੇ ਪੰਜਾਬ ਦੇ ਲੋਕਾਂ ਨੇ ਉਹਨਾਂ ਟਾਈਮਾਂ ਤੇ ਹਰਾਇਆ ਸੀ ਤਾਂ ਇੰਨੀ ਲੀਡ ਦੇ ਨਾਲ ਜਿੱਤਿਆ ਵੀ ਕੋਈ ਨਹੀਂ, ਫਿਰ ਤੇਰੇ ਬਰੋਬਰ ਹੀ ਬਿਠਾਇਆ। ਵੇਖ ਉੱਥੇ, ਵੇਖ ਉੱਥੇ ਚੰਗੀ ਤਰ੍ਹਾਂ ਵੇਖਿਆ ਕਰ, ਨਾ ਡਰਿਆ ਕਰ ਉਹਦੇ ਕੋਲ, ਕਿਉਂ ਡਰਦਾ? ਚਰਨਜੀਤ ਸਿੰਘ ਚੰਨੀ ਤੁਹਾਡੇ ਸਾਰੇ ਲੀਡਰਾਂ ਨਾਲੋਂ ਚੰਗਾ ਹੋਇਆ। ਕਿਉਂ ਹੋਇਆ? ਪੰਜਾਬ ਦਾ ਸਟੈਂਡ ਤਾਂ ਲੈ ਗਿਆ, ਪੰਜਾਬ ਦੇ ਮਗਰ ਖੜਤਾ ਗਿਆ। ਤੁਸੀਂ ਤੂੰ ਕਿਸਾਨਾਂ ਦਾ ਵਿਰੋਧੀ, ਤੂੰ ਸਿੱਖਾਂ ਦਾ ਵਿਰੋਧੀ, ਤੂੰ ਖਾਲਸਿਆਂ ਦਾ ਵਿਰੋਧੀ, ਤੂੰ ਕੁਰਸੀ ਦਾ ਭੁੱਖਾ, ਬਸ ਗੱਲ ਖਤਮ ਹੈ ਆ। ਮਾਫੀ ਚਾਹੁੰਨਾ, ਪਰ ਤੁਸੀਂ ਬੜੇ ਚੰਗੇ ਇਨਸਾਨ ਆ, ਮੈਂ ਤੁਹਾਡੀ ਇੱਜ਼ਤ ਵੀ ਬਹੁਤ ਕਰਦਾ। ਰਵਨੀਤ ਬਿੱਟੂ ਜੀ, ਤੁਹਾਡੀ ਇੱਜ਼ਤ ਵੀ ਬਹੁਤ ਕਰਦਾ, ਪਰ ਤੁਹਾਡੀਆਂ ਗੱਲਾਂ ਦੇ ਜਿਹੜੇ ਜਵਾਬ ਆ ਉਹ ਮੈਂ ਜ਼ਰੂਰ ਦੇਣੇ ਆ, ਇਹ ਮੇਰੀ ਬੇਨਤੀ ਆ। ਫੇਰ ਜਿਹੜਾ ਕਹਿ ਲੋ ਜਿਨ੍ਹਾਂ ਦੇ ਤੁਸੀਂ ਗੋਡੀ ਲਾ ਕੇ ਬੈਠੇ ਆ, ਫਰਕ ਚਰਨਜੀਤ ਚੰਨੀ ਤੇ ਤੁਹਾਡੇ 'ਚ ਇਹ ਫਰਕ ਆ, ਜਿਨ੍ਹਾਂ ਦੇ ਤੁਸੀਂ ਗੋਡੀ ਲਾ ਕੇ ਬੈਠੇ ਆ, ਤਿੰਨ ਮਹੀਨਿਆਂ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਕਿਸਾਨਾਂ ਪਿੱਛੇ ਅੱਖਾਂ ਵਿਖਾਤੀਆਂ ਸੀ, ਪੰਜਾਬ ਦੇ ਲੋਕਾਂ ਪਿੱਛੇ ਪੀਐਮ ਦੇ ਨਾਲ ਪੰਗਾ ਲੈ ਲਿਆ ਸੀ। ਤੇ ਫਰਕ ਇੰਨਾ ਕਿ ਤੁਸੀਂ ਲੋਕ ਕੁਰਸੀਆਂ ਦੇ ਸੋਚਦੇ ਆ, ਉਹਨੇ ਫਿਰ ਪੰਜਾਬ ਦੇ ਲੋਕਾਂ ਦਾ ਸੋਚ ਲਿਆ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਲੋਕਾਂ ਨੇ ਚੰਗੀ ਲੀਡ ਕੱਢ ਕੇ, ਮੈਂ ਕਹਿੰਦਾ ਇੰਨੀ ਲੀਡ ਡੀਜੇ ਵਾਲਿਆਂ ਦੀ ਲੰਮੀ ਨਹੀਂ ਹੁੰਦੀ ਜਿੰਨੀ ਉਹਦੀ ਵੋਟਾਂ ਦੀ ਸੀਗੀ, ਤੇ ਤੇਰੇ ਬਰੋਬਰ ਬਿਠਾਇਆ ਪਿਆ। ਅਸਲ ਦੇ ਵਿੱਚ ਤਾਂ ਇਹ ਜਿਹੜੀ ਹਾਰੀ ਹੋਈ ਸੀਟ ਤੇ ਹੁਣ ਤੁਹਾਨੂੰ ਭਲਾ ਉਹ ਮਿਨਿਸਟਰ ਵੀ ਬਣਾਤਾ ਉਹਨਾਂ ਨੇ, ਜੋ ਮਰਜ਼ੀ ਕਰਤਾ, ਪਰ ਐਡਾ ਮੈਂ ਕਹਿੰਦਾ ਦਬਦਬਾ ਨਹੀਂ ਹੁੰਦਾ ਜਿਹੜਾ ਇੱਕ ਜਿੱਤ ਕੇ ਜਾਣਾ ਯਾਰ, ਇਹ ਕਿਵੇਂ ਬੈਠਣਾ ਫਰਕ ਹੁੰਦਾ। ਹੁਣ ਗਾਂਹ ਦੀ ਗੱਲ ਸੁਣੋ ਤੁਸੀਂ।
ਬਹੁਤ ਵਾਰ ਸਮਝਾਇਆ, ਬਹੁਤ ਵਾਰ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਨਾ ਇਹੋ ਜਿਹੀਆਂ ਗੱਲਾਂ ਕਰੋ, ਕਿਉਂਕਿ ਤੁਸੀਂ ਉਹ ਵਿਚਾਰੇ ਸ਼ਰੀਫ ਆਦਮੀ ਨੀਟੂ ਸ਼ਟਰਾਂ ਵਾਲਿਆਂ ਦਾ ਤੁਸੀਂ ਨਾਂ ਲਿਆ, ਉਹਨਾਂ ਦਾ ਕੰਮ ਵੀ ਤੁਸੀਂ ਖੋਹ ਲਿਆ ਸੀ ਜਦੋਂ ਮੁੱਖ ਮੰਤਰੀ ਸੀ।
ਅੱਛਾ, ਆਹੋ ਆਹੋ, ਹਾਂਜੀ ਜੀ ਜੀ
ਆ ਮੈਂ ਤੁਹਾਨੂੰ ਦੋ ਤਿੰਨ ਇਹਨਾਂ ਦੀਆਂ ਗੱਲਾਂ ਦਿਖਾਉਣਾ ਵੀ ਤੁਸੀਂ ਹੈਰਾਨ ਹੋ ਜਾਓਗੇ।
ਜੀ,
ਇਹ ਨਾਲ ਆ ਚਰਨਜੀਤ ਚੰਨੀ ਜੀ ਇਹ ਆ ਸੱਪ ਫੜਦੇ ਆ।
ਵਾਹ ਜੀ ਵਾਹ।
ਦੂਜੀ ਚਲੋ ਛੱਡੋ, ਆ
ਨਹੀਂ ਹੁਣ ਇੱਕ ਸੱਪ ਤੇ ਦੂਜੀ ਨਹੀਂ ਛੱਡੋ, ਪਹਿਲਾਂ ਸੱਪ ਤੇ ਆਈਏ। ਇਹ ਸੱਪ ਤਾਂ ਫੜਦੇ ਆ, ਲੋਕਾਂ ਨੇ ਪਹਿਲਾਂ ਬਣਾਏ ਸੀ ਮੁੱਖ ਮੰਤਰੀ, ਹੁਣ ਬਣਾਇਆ ਸਪੇਰਾ, ਹੁਣ ਸਪੇਰਾ ਮੁੱਖ ਮੰਤਰੀ ਬਣਾਉਣਾ। ਇਹ ਜਿਹੜੇ ਸੱਪ ਸਾਡੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਪਾਲੇ ਆ, ਕਿਸਾਨਾਂ ਨੂੰ ਡੰਗ ਮਾਰਦੇ ਆ, ਸਿੱਖਾਂ ਨੂੰ ਡੰਗ ਮਾਰਦੇ ਆ, ਮਜ਼ਦੂਰਾਂ ਨੂੰ ਡੰਗ ਮਾਰਦੇ ਆ, ਇਹ ਅਸਲ ਦੇ ਵਿੱਚ ਚਰਨਜੀਤ ਚੰਨੀ ਨੇ ਤੁਹਾਡੇ ਵਰਗੇ ਸੱਪ ਫੜਨੇ ਆ। ਇਹ ਬਸ ਵੇਖੀ ਚੱਲ ਬਣਦਾ ਕੀ ਅੱਗੋਂ, ਵੇਖੀ ਚੱਲ ਲੈ, ਇਹ ਵੇਖੀ ਚੱਲੋ।
ਆ ਜਿਹੜਾ ਚਰਨਜੀਤ ਚੰਨੀ ਜੀ ਦਾ ਸਭ ਤੋਂ ਵੱਡਾ ਕਾਰਨਾਮਾ ਹੈ ਜਿਹੜਾ ਮੈਂ ਦੇਖ ਰਿਹਾ ਸੀ ਵੀ ਸਭ ਤੋਂ ਪਹਿਲਾਂ ਤਾਂ ਉਹ ਟ੍ਰੇਨਡ ਨੇ, ਉਹਨਾਂ ਦਾ ਟ੍ਰੇਡਮਾਰਕ ਦੇਖੋ ਕੀ ਆ।
ਆਪ ਜਿਹੜੀ ਮਾੜੀ ਸੋਚ ਵੇਖਿਆ ਜੀ। ਵਾਹ ਵਾਹ,
ਟ੍ਰੇਡਮਾਰਕ ਦੇਖੋ ਚਰਨਜੀਤ ਚੰਨੀ ਜੀ ਕੀ ਹਰਕਤਾਂ ਕਰਦੇ ਆ ਮੰਤਰੀ ਤੇ ਮੁੱਖ ਮੰਤਰੀ ਹੋ ਕੇ। ਇਹ ਮਸ਼ਹੂਰ ਹੋਇਆ ਸੀ, ਉਹਨਾਂ ਦਾ ਹਰ ਜਗ੍ਹਾ ਪੋਸਟਰ ਲੱਗੇ ਸੀ ਕੰਧਾਂ ਤੇ।
ਇਹ ਪੋਸਟਰ ਕਿਹੜਾ ਸੀ ਹੁਣ ਸੁਣ ਹੀ ਲਓ ਪੰਜਾਬ ਦੇ ਲੋਕੋ, ਇੰਨੀ ਕੁ ਤਾਂ ਆਪਾਂ ਨੂੰ ਸੋਚ ਰੱਖਣੀ ਪੈਣੀ ਆ। ਚਰਨਜੀਤ ਸਿੰਘ ਚੰਨੀ ਦਾ ਇੱਕ ਕੁੜੀ ਆ, ਉਹਦੇ ਐ ਹੱਥ ਰੱਖਿਆ ਢੂਈ ਤੇ, ਮਤਲਬ ਪਿੱਛੇ ਇਸ ਤਰ੍ਹਾਂ, ਉਹ ਕਿਸੇ ਨੇ ਗੋਲ ਮਾਰਕ ਕਰਤਾ। ਹੁਣ ਬੇਟਾ ਹੱਥ ਕਰੀ ਅੱਗੇ ਆ, ਇੱਧਰਲਾ ਕਰੀ ਆਪਦਾ, ਇੱਥੇ ਕੈਮਰੇ ਅੱਗੇ ਕਰ, ਆਹੀ ਕਰ। ਇਹ ਆ ਜਿਵੇਂ ਆਪਾਂ ਕਿਸੇ ਨੂੰ ਇਸ਼ਾਰਾ ਨਹੀਂ ਕਰਦੇ ਹੁੰਦੇ, ਜਿਵੇਂ ਇਸ ਤਰ੍ਹਾਂ ਇਹ ਕਿਸੇ, ਜਦੋਂ ਮੈਂ ਵੋਟਾਂ 'ਚ ਉੱਠਦਾ, ਜਦੋਂ ਖੜਦਾ, ਐਮਐਲਏ ਦੀ ਚੋਣ ਲੜਦਾ, ਐਮਪੀ ਦੀ ਚੋਣ ਲੜਦਾ, ਉਸ ਟਾਈਮ ਤੇ ਕੁਝ ਇਹੋ ਜਿਹੇ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਮੈਂ ਮੂੰਹ ਤੇ ਨਹੀਂ ਕਹਿ ਦਿੰਦਾ ਕਿ ਵੀ ਮੈਨੂੰ ਵੋਟ ਪਾਓ ਜੇ, ਫਿਰ ਮੈਂ ਉਹਨਾਂ ਨਾਲ ਹੱਥ ਮਿਲਾ ਕੇ ਨਾ ਤੇ ਉਹਨਾਂ ਦੇ ਐਂ ਕਰਦਾ ਮੈਂ। ਹੋ ਸਕਦਾ ਉਹ ਧੀ ਭੈਣ ਨੂੰ ਕੋਈ ਕੰਮ ਹੋਵੇ ਤੇ ਚਰਨਜੀਤ ਸਿੰਘ ਚੰਨੀ ਨੇ ਕਹਿਤਾ ਹੋਵੇ ਬੇਫਿਕਰ ਰਹੋ ਬੇਟਾ, ਪਰ ਹੁਣ ਸੋਚਣ ਵਾਲੇ ਨੇ ਤਾਂ ਜੋ ਮਰਜ਼ੀ ਸੋਚੀ ਜਾਓ। ਜੇ ਆਪਾਂ ਪਹਿਲੀ ਗੱਲ ਤਾਂ ਲੀਡਰਾਂ ਦੇ ਸੌ ਇਸ਼ਾਰੇ ਹੁੰਦੇ ਆ, ਜ਼ਰੂਰੀ ਥੋੜਾ ਗਲਤੀ ਹੋਣਗੇ। ਤੇ ਜੇਕਰ ਮਾੜੇ ਕਿਰਦਾਰ ਦੇ ਬੰਦੇ, ਯਾਦ ਰੱਖੋ ਜਿਹੜੇ ਮਾੜੇ ਕਿਰਦਾਰ ਦੇ ਬੰਦੇ ਹੁੰਦੇ ਨਾ, ਉਹ ਛੇਤੀ ਕਿਤੇ ਮਹੱਲਿਆਂ ਚੋਂ ਬਾਹਰ ਨਹੀਂ ਨਿਕਲਦੇ, ਤਾਂ ਫਿਰ ਵੀ ਪੰਜਾਬ ਚ ਆਇਆ ਫਿਰਦਾ। ਤੇ ਬਾਕੀ ਜੇਕਰ ਇੱਥੇ ਤੁਸੀਂ ਕਹਿੰਦੇ ਆ ਤਾਂ ਅਸੀਂ ਕਹੀਏ ਕਿ ਤੁਹਾਨੂੰ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ, ਪਰ ਇੱਥੇ ਤੁਹਾਨੂੰ ਮਾੜੀ ਮੋਟੀ ਗੱਲ ਰੱਖਣੀ ਪੈਣੀ ਆ। ਅੱਗੋਂ ਹੁਣ ਐਸਸੀ ਸਮਾਜ ਵਾਲਿਓ ਕਾਇਮ ਹੋ ਜਾਓ, ਐਸਸੀ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਦਾ ਕਾਇਮ ਹੋ ਜਾਓ। ਹੁਣ ਇਹ ਗੱਲ ਚਰਨਜੀਤ ਸਿੰਘ ਚੰਨੀ ਦੀ ਨਹੀਂ ਆਉਣੀ ਅੱਗੋਂ, ਇਹ ਗੱਲ ਆਉਣੀ ਆ ਤੁਹਾਡੀ। ਵੇਖੀ ਚੱਲੋ ਜੀ, ਹੁਣ ਪੁਆਇੰਟ ਤੁਸੀਂ ਫੜਨਾ।
ਵੀ ਉਹ ਕਿਸ ਤਰੀਕੇ ਨਾਲ ਬੱਚਿਆਂ ਦੇ
ਤੇ ਮੇਰਾ ਵੀਰ ਕੋਈ ਵੀ ਕੋਈ ਵੀ ਸਮਾਜ ਇਸ ਗੱਲ ਦਾ ਗੁੱਸਾ ਨਾ ਕਰੋ ਜੀ।
ਸਕੂਲਾਂ 'ਚ ਜਾ ਕੇ ਉਹ ਕੀ ਹਰਕਤਾਂ ਕਰਦੇ ਆ। ਉਹ ਸੂਬਿਆਂ ਨੇ ਇਕੱਠੇ ਹੋ ਕੇ ਇਸ ਤਰੀਕੇ ਆਈਏਐਸ ਆਫੀਸਰ ਦੀ ਮੁੱਖ ਮੰਤਰੀ ਆਪ ਤੇ ਆਈਏਐਸ ਆਫੀਸਰ ਨਾਲ ਵੀ ਇਹੋ ਜਿਹੀਆਂ ਹਰਕਤਾਂ ਕਰਦੇ ਸੀ ਉਸ ਵੇਲੇ ਕਿ ਇਹ ਤਾਂ ਲੋਕ ਐਸੇ ਨੇ, ਇਹ ਤਾਂ ਕਿਸੇ ਘਰ 'ਚ ਬਾੜਨ ਵਾਲੇ ਨਹੀਂਗੇ, ਕਿਸੇ ਸਮਾਜ 'ਚ।
ਵਾਹ ਜੀ ਵਾਹ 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 ਵਾਹ। ਨੋਟ ਨੋਟ ਕਰੋ ਪੰਜਾਬ ਦੇ ਲੋਕੋ, ਇਹ ਲੋਕ ਇਹੋ ਜਿਹੇ, ਇਹ ਤਾਂ ਘਰਾਂ 'ਚ ਵਾੜਨ ਵਾਲੇ ਨਹੀਂ। ਇਹ ਕਹਿ ਸਕਦਾ ਸੀ ਚਰਨਜੀਤ ਸਿੰਘ ਚੰਨੀ ਇਹੋ ਜਿਹਾ ਕਿ ਇਹ ਘਰਾਂ 'ਚ ਵਾੜਨ ਵਾਲਾ ਨਹੀਂਗਾ, ਸਾਨੂੰ ਕੋਈ ਗੁੱਸਾ ਨਹੀਂ ਸੀ। ਇਹ ਤਾਂ ਇਹੋ ਜਿਹੇ ਲੋਕ ਆ, ਇਹ ਤਾਂ ਘਰਾਂ 'ਚ ਵਾੜਨ ਵਾਲੇ ਨਹੀਂਗੇ। ਕਹਿਣ ਤੋਂ ਭਾਵ ਐਸਸੀ ਲੋਕ। ਤੁਸੀਂ ਮੇਰੀ ਗੱਲ ਸੁਣੋ, ਮੈਂ ਕਹਿੰਨਾ ਚਰਨਜੀਤ ਸਿੰਘ ਚੰਨੀ ਜੋ ਮਰਜ਼ੀ ਹੋਵੇ, ਮੈਂ ਇੱਥੇ ਇਹ ਗੱਲ ਕਹਿਣਾ ਕਿ ਭਾਈ ਸਾਹਿਬ ਜਿਹੜੀ ਗੱਲ ਸੱਚ ਆ ਉਹ ਸੱਚ ਆ। ਜੇਕਰ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਲੋਕਾਂ ਵਾਸਤੇ ਖੜ ਜਾਂਦਾ, ਕਿਸਾਨਾਂ ਵਾਸਤੇ ਖੜ ਜਾਂਦਾ, ਤੇ ਮੇਰਾ ਫਰਜ਼ ਬਣਦਾ ਸਾਰੇ ਪੰਜਾਬ ਦੇ ਲੋਕਾਂ ਦਾ ਖੜ। ਭਾਨੇ ਸਿੱਧੂ ਨੇ ਪਿੰਡ ਆਉਣ ਤੋਂ ਰੋਕਿਆ ਸੀ, ਭਾਨੇ ਸਿੱਧੂ ਦੇ ਵਾਸਤੇ ਗਿਆ, ਉਦੋਂ ਰਵਨੀਤ ਬਿੱਟੂ ਨਹੀਂ ਬੋਲਿਆ। ਚਲੋ ਛੱਡੋ ਗੱਲ। ਹੁਣ ਮੈਂ ਇੱਕ ਗੱਲ ਕਹਿਣਾ ਕਿ ਤੁਸੀਂ ਅਸੀਂ ਲੋਕ ਤਾਂ ਨਹੀਂ ਘਰਾਂ 'ਚ ਵਾੜਨ ਵਾਲੇ, ਠੀਕ ਆ, ਚਲੋ ਮੰਨ ਲੈਨੇ ਆ ਮਾੜੀ ਕਿਸਮਤ ਆ, ਪਰ ਰਾਜਾ ਜੀ ਰਵਨੀਤ ਬਿੱਟੂ ਜੀ, ਰਾਜਾ ਰਵਨੀਤ ਬਿੱਟੂ ਜੀ, ਮਹਾਰਾਜਾ ਰਵਨੀਤ ਬਿੱਟੂ ਜੀ, ਮਹਾਨ ਆਦਮੀ ਜੀ, ਤੁਹਾਨੂੰ ਤਾਂ ਲੋਕਾਂ ਨੇ ਪੰਜਾਬ ਦੇ ਵਿੱਚ ਵਾੜਿਆ, ਤੁਹਾਨੂੰ ਰਾਜਨੀਤੀ ਦੇ ਵਿੱਚ ਵਾੜਿਆ, ਤੁਹਾਨੂੰ ਅਹੁਦੇ ਦਿੱਤੇ, ਤੁਸੀਂ ਪੰਜਾਬ ਦਾ ਘਾਣ ਕੀਤਾ। ਅਸਲ ਦੇ ਵਿੱਚ ਪੰਜਾਬ ਦੇ ਵਿੱਚ ਵਾੜਨ ਵਾਲੇ ਤੁਸੀਂ ਨਹੀਂ ਗਏ। ਤੁਸੀਂ ਉਹਨਾਂ ਨੂੰ ਕਿਉਂ ਕਹਿੰਦੇ ਆ ਤੁਹਾਨੂੰ ਪੰਜਾਬ 'ਚ ਨਹੀਂ ਆਉਣਾ ਚਾਹੀਦਾ? ਤੁਸੀਂ ਪੰਜਾਬ ਵਾਸਤੇ ਅੱਜ ਤੱਕ ਕੀਤਾ ਕੱਖ ਨਹੀਂ। ਤੁਸੀਂ ਸਿਰਫ ਜਿਹੜਾ ਤੁਹਾਨੂੰ ਕੁਰਸੀ ਵਿਖਾਊਗਾ, ਤੁਸੀਂ ਉਹਦੀ ਗੋਡਣੀ ਨਾਲ ਲੱਗੋਗੇ। ਹੁਣ ਚਰਨਜੀਤ ਸਿੰਘ ਚੰਨੀ ਦਾ ਰੌਲਾ ਕੀ ਆ ਕਿ ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਦੀ ਮੰਗ ਆ ਕਿ ਕਾਂਗਰਸ ਆਵੇ ਤਾਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਆਵੇ। ਹੁਣ ਰਵਨੀਤ ਬਿੱਟੂ ਵਰਗਿਆਂ ਦੀ ਸੋਚ ਇਹ ਆ ਕਿ ਅਸੀਂ ਮੁੱਖ ਮੰਤਰੀ ਬਣੀਏ। ਹੋਰ ਕਈ ਲੀਡਰਾਂ ਦੀ ਇਹ ਸੋਚ ਆ ਕਿ ਅਸੀਂ ਮੁੱਖ ਮੰਤਰੀ ਬਣੀਏ। ਰਾਜੇ ਵੜਿੰਗ ਦੀ ਵੀ ਸੋਚ ਇਹੀ ਸੀ, ਤਾਂ ਤੋਂ ਉਹਦੀ ਪੋਸਟਰਾਂ 'ਚ ਫੋਟੋ ਨਹੀਂ ਲਾਉਂਦਾ ਸੀ। ਪਰ ਯਾਰ ਤੁਹਾਡੇ ਸੁਭਾਅ ਤੇ ਉਹਦੇ ਸੁਭਾਅ ਦਾ ਫਰਕ ਆ ਪੰਜਾਬ ਦੇ ਲੋਕਾਂ ਦੇ ਮਾਇਨਿਆਂ ਦਾ। ਤੁਸੀਂ ਅੱਜ ਤੱਕ ਕਿਸੇ ਕਿਸਾਨ ਦੇ ਨਾਲ ਨਹੀਂ ਖੜੇ, ਕਿਸੇ ਮਜ਼ਦੂਰ ਦੇ ਨਾਲ ਨਹੀਂ ਖੜੇ, ਤੇ ਉਹ ਭਾਈ ਸਾਹਿਬ ਖੜ ਗਿਆ ਤੇ ਲੋਕ ਉਹਨੂੰ ਚਾਹੁੰਦੇ ਆ, ਲੋਕ ਕਹਿੰਦੇ ਆ ਕਿ ਮੁੱਖ ਮੰਤਰੀ ਆਵੇ ਚਰਨਜੀਤ ਸਿੰਘ ਚੰਨੀ। ਪਰ ਤੁਹਾਨੂੰ ਇਸ ਗੱਲ ਦਾ ਗੁੱਸਾ, ਇਸ ਕਰਕੇ ਰਵਨੀਤ ਬਿੱਟੂ ਨੇ ਪਾਰਟੀ ਛੱਡਤੀ, ਇਸ ਕਰਕੇ ਰਵਨੀਤ ਬਿੱਟੂ ਨੇ ਪਾਰਟੀ ਛੱਡਤੀ। ਹਾਰਿਆ ਹੋਇਆ ਐਮਪੀ, ਕੋਈ ਗੱਲ ਨਹੀਂ, ਹਾਰਿਆ ਮੈਂ ਵੀ ਹਾਂ, ਐਮਪੀ ਵੀ ਹਾਰਿਆ, ਐਮਐਲਏ ਵੀ ਹਾਰਿਆ। ਪਰ ਗੱਲ ਇਹ ਯਾਦ ਰੱਖੋ ਕਿ ਜ਼ਰੂਰੀ ਨਹੀਂ ਹੁਣ ਜੇ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਵੱਲ ਝਾਕਦੇ ਆ ਹਮੇਸ਼ਾ, ਕਈ ਲੀਡਰ ਉਹਨਾਂ ਨੇ ਪੰਜਾਬ ਦੇ ਲੋਕਾਂ ਵੱਲ ਨਹੀਂ ਝਾਕਿਆ। ਜਿਸ ਦਿਨ ਉਹ ਪੰਜਾਬ ਦੇ ਲੋਕਾਂ ਵੱਲ ਝਾਕ ਪੈਣਗੇ ਨਾ, ਪੰਜਾਬ ਦੇ ਲੋਕ ਇਹੋ ਜਿਹੇ ਆ, ਉਹ ਇਹੋ ਜਿਹੀਆਂ ਵੀਹ ਕੁਰਸੀਆਂ ਇਕੱਠੀਆਂ ਕਰਕੇ ਤੁਹਾਡੇ ਕੋਲ ਰੱਖ ਦੇਣਗੇ ਕਿ ਆ ਬਹਿ ਮੁੱਖ ਮੰਤਰੀ ਤੇ, ਜਿਵੇਂ ਚਰਨਜੀਤ ਚੰਨੀ ਨੂੰ ਡਾਹ ਕੇ ਦੇਤੀ ਇਹ ਕੁਰਸੀ। ਹੁਣ ਤੁਸੀਂ ਭੱਜੇ ਫਿਰਦੇ ਆ ਕਿ ਕਾਂਗਰਸ ਆਉਣੀ ਆ, ਕਾਂਗਰਸ ਜਿੱਤੂ ਤਾਂ ਜੇ ਚੰਨੀ ਮੁੱਖ ਮੰਤਰੀ ਲਾਉਂਗੇ, ਨਹੀਂ ਤਾਂ ਫਿਰ ਹਾਰ ਜੂ, ਕੀ ਫਾਇਦਾ। ਪਰ ਰਵਨੀਤ ਬਿੱਟੂ ਜੀ ਕੋਈ ਗੱਲ ਨਹੀਂ, ਪਿੰਡ ਮਰ ਜੂ, ਤੁਹਾਨੂੰ ਨੰਬਰਦਾਰੀ ਨਹੀਂ ਮਿਲਣੀ। ਤੇਰੇ ਮਨ ਦੇ ਵਿੱਚ ਇਹ ਆ ਕਿ ਕਿਤੇ ਤੈਨੂੰ ਮੁੱਖ ਮੰਤਰੀ ਲਾਉਣਗੇ, ਉਹਨਾਂ ਨੇ ਕਦੇ ਤੈਨੂੰ ਮੁੱਖ ਮੰਤਰੀ ਨਹੀਂ ਲਾਉਣਾ। ਬੀਜੇਪੀ ਵਾਲਿਆਂ ਨੇ ਇੱਕ ਗੱਲ ਯਾਦ ਰੱਖਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਵਨੀਤ ਬਿੱਟੂ ਜੀ ਗੁੱਸਾ ਨਾ ਕਰਿਆ ਜੇ ਤੁਸੀਂ। ਆ ਐ ਜਦੋਂ ਨੂਨ ਲਾਇਆ ਨਾ ਕਿ ਇਹ ਲੋਕ ਘਰਾਂ 'ਚ ਵਾੜਨ ਵਾਲੇ ਨਹੀਂ ਗੇ, ਇਹਨਾਂ ਲੋਕਾਂ ਦਾ ਸਿਦਕ ਬਹੁਤ ਤਗੜਾ ਹੁੰਦਾ, ਯਾਦ ਰੱਖਿਆ ਜੀ, ਤੁਹਾਡੇ ਨਾਲੋਂ ਜ਼ਿਆਦਾ ਇਮਾਨਦਾਰ ਹੁੰਦੇ ਆ। ਤੁਸੀਂ ਚਰਨਜੀਤ ਚੰਨੀ ਨੂੰ ਕਹਿੰਦੇ ਕਿ ਘਰੇ ਵਾੜਨ ਵਾਲਾ ਨਹੀਂ, ਸਾਨੂੰ ਕੋਈ ਦੁੱਖ ਨਹੀਂ ਸੀ। ਕੀ ਕਿਹਾ? ਇਹ ਲੋਕ ਘਰਾਂ 'ਚ ਵਾੜਨ ਵਾਲੇ ਨਹੀਂ ਗੇ। ਵਾਹ ਯਾਰ, ਕਿਆ ਸੋਚ, ਸਦਕੇ ਜਾਈਏ। ਚਲੋ ਛੱਡੋ ਤੁਸੀਂ ਤੁਹਾਡੇ।